ਅੱਜ ਗੱਲ ਕਰਾਂਗੇ ਜੀ ਆੜ੍ਹਤੀਆਂ ਦੁਆਰਾ ਛੋਟੇ ਤੇ ਦਰਮਿਆਨੇ ਕਿਸਾਨਾਂ ਨਾਲ ਹੁੰਦੀ ਧੱਕੇਸ਼ਾਹੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਕਿਸਾਨ ਭਰਾਵਾਂ ਨੂੰ ਅਸੀਂ ਜਾਗਰੂਕ ਕਰ ਸਕੀਏ। ਸੋ ਸਵਾਗਤ ਹੈ ਜੀ ਤੁਹਾਡਾ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਤੇ। ਸਾਰੇ ਹੀ ਆੜ੍ਹਤੀਏ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਤੇ ਸਾਰੇ ਚੰਗੇ ਨਹੀਂ। ਸੋ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ, ਸਮਾਜ ਦੇ ਵਿੱਚ ਵਿਚਰਦੇ ਹਾਂ, ਪੰਚਾਇਤਾਂ ਦੇ ਵਿੱਚ ਜਾਂਦੇ ਹਾਂ ਕਿ ਕੀ ਦੇਖਿਆ ਗਿਆ ਛੋਟੇ ਕਿਸਾਨ ਭਰਾਵਾਂ ਦੇ, ਜਿਨ੍ਹਾਂ ਨੇ ਆੜ੍ਹਤਾਂ ਕੀਤੀਆਂ ਹੋਈਆਂ, ਕਿ ਕੁਝ ਕਿਸਾਨ ਭਰਾ ਨਾਲ ਠੱਗੀ ਵੱਜ ਰਹੀ ਹੈ ਤੇ ਕਲਮਾਂ ਨਜਾਇਜ਼ ਵਿੱਚ ਜੋੜੀਆਂ ਜਾਂਦੀਆਂ ਤੇ ਜਿਹੜੇ ਚੈੱਕ ਲਏ ਹੁੰਦੇ ਆ, ਉੱਥੇ ਉਹਦੇ ਵਿੱਚ ਕੀ ਕੀਤਾ ਜਾਂਦਾ ਜੀ ਕਿ ਪੈਸੇ ਮਤਲਬ ਤੁਹਾਡੇ ਖਾਤੇ ਦੇ ਵਿੱਚ ਖੁਦ ਪਾ ਦੇਣਗੇ, ਉਹ ਚੈੱਕ ਲਾ ਕੇ ਪੈਸੇ ਕਢਵਾ ਲੈਣਗੇ ਜਾਂ ਕਈ ਕਿਸਾਨ ਭਰਾਵਾਂ ਤੋਂ ਖੁਦ ਕਢਵਾ ਲਏ ਜਾਂਦੇ ਕਿ ਅਸੀਂ ਤੁਹਾਡੇ ਖਾਤੇ ਪੈਸੇ ਪਾਏ ਆ, ਸਾਨੂੰ ਕਢਾ ਕੇ ਦੇ ਦਿਓ। ਅਗਲੇ ਨੂੰ ਇਹ ਹੁੰਦਾ ਹੈ ਕਿ ਚਲੋ ਫਿਰ ਕੀ ਹੈ, ਪੈਸੇ ਅਗਲੇ ਦੇ ਅਸੀਂ ਕਢਵਾ ਕੇ ਦੇ ਤੇ, ਪਰ ਆੜ੍ਹਤੀਏ ਭਰਾਵੋ, ਕਿਸਾਨ ਭਰਾਵੋ, ਸਟੇਟਮੈਂਟ ਬਣਾ ਲੈਂਦੇ ਆ, ਜਿਸ ਨਾਲ ਤੁਹਾਡੇ ਤੇ ਕੇਸ ਲੱਗ ਜਾਂਦਾ ਤੇ ਉਹ ਕੇਸ ਪੱਕਾ ਹੋ ਜਾਂਦਾ ਹੈ, ਪ੍ਰੂਫ ਕਿ ਇਹਨੇ ਹਾਂ ਪੈਸੇ ਪਾਏ ਸੀ ਤੇ ਇਹਨੇ ਕਿਸਾਨ ਭਰਾ ਨੇ ਕਢਾਏ ਆ। ਸੋ ਇਸ ਚੀਜ਼ ਤੋਂ ਅਵੇਅਰ ਹੋ। ਜੇਕਰ ਕੋਈ ਵੀ ਆੜ੍ਹਤੀਆ ਜਾਂ ਕੋਈ ਵੀ ਬੰਦਾ ਤੁਹਾਡੇ ਖਾਤੇ ਜੇਕਰ ਪੈਸੇ ਪਾਉਂਦਾ ਤਾਂ ਉਹਨੂੰ ਖਾਤੇ ਰਾਹੀਂ ਵਾਪਸ ਮੋੜੋ, ਕੈਸ਼ ਕਢਾ ਕੇ ਨਾ ਦਿਓ। ਜੇਕਰ ਤੁਸੀਂ ਖਾਤੇ ਰਾਹੀਂ ਵਾਪਸ ਮੋੜੋਗੇ, ਠੀਕ ਆ, ਤੁਹਾਡੇ ਖਾਤੇ ਕਿਸੇ ਨੇ ਪੈਸੇ ਪਾ ਤੇ, ਤਾਂ ਤੁਹਾਡੇ ਕੋਲ ਵੀ ਉਸ ਦੀ ਸਟੇਟਮੈਂਟ ਹੋਊਗੀ, ਹਾਂ ਮੇਰੇ ਖਾਤੇ ਇਹਨੇ ਪੈਸੇ ਪਾਏ ਸੀ ਤੇ ਮੈਂ ਇਹਨੂੰ ਵਾਪਸ ਮੋੜੇ, ਉਹ ਸਟੇਟਮੈਂਟ ਤੁਹਾਡੇ ਕੋਲ ਵੀ ਬਣ ਜਾਊਗੀ। ਸੋ ਇਹਨਾਂ ਚੀਜ਼ਾਂ ਦੇ ਵਿੱਚ ਅਵੇਅਰ ਹੋਣ ਦੀ ਲੋੜ ਹੈ ਤੇ ਜੋ ਵੀ ਛੋਟੇ ਕਿਸਾਨ ਭਰਾ ਛਮਾਹੀ ਤੋਂ ਹਿਸਾਬ ਕਰਨ, ਹਰੇਕ ਕਲਮ ਘਰੇ ਆਣ ਕੇ ਲਿਖਣ। ਜਦੋਂ ਹਿਸਾਬ ਕਰਨ ਜਾਂਦੇ, ਕੋਈ ਵੀ ਪੜ੍ਹੇ ਲਿਖੇ ਬੰਦੇ ਨੂੰ, ਜਿਹੜੇ ਸਾਡੇ ਕਿਸਾਨ ਭਰਾ ਬਜ਼ੁਰਗ ਜਾਂ ਨਹੀਂ ਪੜ੍ਹੇ ਲਿਖੇ, ਕੋਈ ਵੀ ਸਾਂਝੇ ਬੰਦੇ ਨੂੰ ਜਾਂ ਆਂਢ ਗੁਆਂਢ ਚੋਂ, ਆਪਦੇ ਸ਼ਰੀਕੇ ਚੋਂ ਬੰਦੇ ਨੂੰ, ਪੜ੍ਹੇ ਲਿਖੇ ਨੂੰ ਨਾਲ ਲੈ ਕੇ ਜਾਓ, ਕਲਮਾਂ ਮਿਲਾ ਕੇ ਆਓ, ਛਮਾਹੀ ਤੋਂ ਹਿਸਾਬ ਕਰਕੇ ਆਓ, ਉੱਥੇ ਲਿਖੋ ਲਿਆ ਕੇ। ਸੋ ਇਹਨਾਂ ਚੀਜ਼ਾਂ ਨਾਲ ਜੇ ਤੁਸੀਂ ਜਾਗਰੂਕ ਹੋ ਜਾਓਗੇ ਤਾਂ ਤੁਹਾਡੇ ਨਾਲ ਇਹ ਠੱਗੀਆਂ ਵੱਜਣੀਆਂ ਬੰਦ ਹੋ ਜਾਣਗੀਆਂ, ਕਿਉਂਕਿ ਜਦੋਂ ਜਿਹੜਾ ਵਿਸਿਆ ਤਾਂ ਲੁੱਟਿਆ ਉਹੀ ਜਾਂਦਾ। ਸੋ ਜ਼ਮਾਨਾ ਮਾੜਾ ਭਰਾਵੋ, ਤੇ ਕਿਸੇ ਤੇ ਵਿਸੋ ਨਾ। ਛੋਟੇ ਕਿਸਾਨਾਂ ਦਾ ਤੇ ਦਰਮਿਆਨੇ ਕਿਸਾਨਾਂ ਦਾ ਤਾਂ ਪਹਿਲਾਂ ਹੀ ਬਹੁਤ ਮਾੜਾ ਹਾਲ ਆ, ਪਰ ਇਹ ਜੋ ਆੜ੍ਹਤੀਏ ਆ, ਕੁਛ ਕੁ ਆੜ੍ਹਤੀਏ ਆ, ਸਾਰੇ ਨਹੀਂ ਇੱਕੋ ਜਿਹੇ, ਉਹ ਨਹੀਂ ਸੋਚਦੇ ਕਿਸੇ ਬਾਰੇ। ਸੋ ਤੁਸੀਂ ਆਪਣਾ ਬਚਾਅ ਆਪ ਕਰਨਾ। ਸੋ ਕਿਸਾਨ ਭਰਾਵਾਂ ਤੱਕ ਵੀਡੀਓ ਸ਼ੇਅਰ ਕਰ ਦਿਓ ਤੇ ਕਿਸਾਨ ਭਰਾਵੋ, ਇਹਨਾਂ ਚੀਜ਼ਾਂ ਤੋਂ ਜਾਗਰੂਕ ਰਹੋ। ਧੰਨਵਾਦ ਜੀ।